ਕਹਿੰਦੇ ਜੀ ਜਿਹੜੀ 150 ਵਾਲੀ ਚਾਦਰ ਹੈ, ਅੱਧ ਰੇਟ ਤੇ ਦੇ ਰਹੇ। ਕਹਿੰਦੇ ਅੱਧ ਨਹੀਂ, ਅੱਧ ਤੋਂ ਵੀ ਥੱਲੇ ਦੇ ਰਹੇ। ਵੀ ਗੱਲ ਦੇ ਵਿੱਚ ਸੱਚਾਈ ਹੈ ਬਾਈ, ਸੱਚਾਈ ਹੈ, ਅੱਧ ਤੋਂ ਵੀ ਥੱਲੇ ਦੇ ਰਹੇ ਹੋ ਚਾਦਰ ਸਿੰਗਲ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਮਾਲਕੋ। ਆਪਾਂ ਆਪਣੀ ਭੈਣਾਂ ਦਾ ਕਰ ਰਹੇ ਹਾਂ ਫਾਇਦਾ। ਆਪਾਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ ਕਿ ਸੂਟਾਂ ਦੇ ਉੱਤੇ ਤਾਂ ਆਪਾਂ ਘੈਂਟ ਜੀ ਆਫਰ ਲਾਈ ਹੈ।
ਹਾਂਜੀ।
ਉਹ ਗੁਰੂ ਜੀ ਇੱਥੇ ਜਿਹੜੇ ਆਪਣੇ ਭਰਾ ਕਹਿੰਦੇ ਨੇ ਵੀ ਚਾਦਰਾਂ ਦੇ ਉੱਤੇ ਆਫਰ ਲਾਓ, ਗੱਦਿਆਂ ਦੇ ਉੱਤੇ ਆਫਰ ਲਾਓ ਤੇ ਨਾਲ ਲਾਓ ਮੇਨ ਚੀਜ਼ ਪੱਗਾਂ ਦੇ ਉੱਤੇ। ਪੱਗਾਂ ਦੇ ਉੱਤੇ ਕਦੇ ਕਹਿੰਦੇ ਨੇ ਵੀ ਉਹ ਪੱਗਾਂ ਨਹੀਂ ਕਦੇ ਸੇਲ 'ਚ ਵਿਕਦੀਆਂ। ਆਪਾਂ ਸੇਲ 'ਚ ਨਹੀਂ ਵੇਚਣੀਆਂ, ਆਪਾਂ ਬਸ ਆਪਣੇ ਭਰਾਵਾਂ ਨੂੰ ਦੇਣਾ ਬਹੁਤ ਹੀ ਘੱਟ ਰੇਟ ਤੇ। ਪੱਗ ਦਾ ਰੇਟ ਹੋਣ ਵਾਲਾ ਜੀ, ਕੈਮੀਕਲ ਰਹੂਗੀ ਪੱਗ ਤੇ ਦਵਾਂਗੇ 30 ਰੁਪਏ ਮੀਟਰ। ਫੁੱਲ ਵੈਲ ਦਾ ਰਹੂਗਾ ਕੱਪੜਾ, ਮੈਂ ਕਿਹਾ ਪੂਰੀ ਗਾਰੰਟੀ ਦੇ ਨਾਲ। ਇਹ ਸਿਰਫ ਉਹ ਭਰਾਵਾਂ ਲਈ ਹੈ ਜਿਹੜੇ ਵੀਡੀਓ ਨੂੰ ਕਰਦੇ ਨੇ ਸ਼ੇਅਰ ਤੇ ਪੱਗ ਬੰਨਣ ਦੇ ਨੇ ਚਾਹਵਾਨ। 30 ਰੁਪਏ ਮੀਟਰ ਲੈ ਜਾਓ ਬਾ ਇੱਥੇ ਏਕੇ ਐਮਪੋਰੀਅਮ ਤੇ ਆਓ ਤੇ 30 ਰੁਪਏ ਮੀਟਰ ਚ ਲੈ ਕੇ ਜਾਓ ਕੈਮੀਕਲ ਗਾਰੰਟਡ ਪੱਗ, ਫੁੱਲ ਵੈਲ ਦਾ ਰਹੂਗਾ ਕੱਪੜਾ।
ਤੇ ਸਿੰਗਲ ਬੈੱਡ ਵਾਲੀ ਚਾਦਰ ਦਾ ਰੇਟ ਜੇਕਰ
ਉਹ ਮੈਂ ਕਿਹਾ ਸਿੰਗਲ ਬੈੱਡ ਦੀ ਚਾਦਰ ਵੀ ਦਵਾਂਗੇ 62 ਰੁਪਏ 50 ਪੈਸੇ ਚ। ਹਾਂਜੀ, 125 ਰੁਪਏ ਦਾ ਜੋੜਾ। ਤੇ ਕਰੋ ਚੈੱਕ।
ਬਾਈ ਮਾਰਕੀਟ ਵਿੱਚ 150 ਮਿਲਦੀ ਹੈ, ਤੁਸੀਂ 62 ਰੁਪਏ 50 ਪੈਸੇ।
ਉਹ ਮਾਲਕੋ, ਆਪਾਂ ਕਰ ਰਹੇ ਹਾਂ ਆਪਣੀ ਭੈਣਾਂ ਦਾ ਭਰਾਵਾਂ ਦਾ ਫਾਇਦਾ।
ਹੂੰ
ਅੱਜ ਕੱਲ ਹਰ ਕੋਈ ਕਹਿੰਦਾ ਲੋੜਵੰਦ ਹੈ ਜੀ।
ਹੂੰ
ਜੇ ਆਪਾਂ ਆਪਣੀ ਕਮਾਈ ਦੇਖੀ ਜਾਈਏ, ਬਾਕੀ ਵੀ ਆਪਣੇ ਭਰਾ ਨੇ ਕਮਾਈ ਕਰੋ, ਠੀਕ ਹੈ।
ਹੂੰ ਹੂੰ
ਦੁਨੀਆ ਕਹਿੰਦੇ ਵੀ ਹਾਂ ਕਾਰੋਬਾਰ ਚੱਲ ਰਿਹਾ ਆਪਣਾ, ਕਮਾਈ ਹਰ ਇੱਕ ਕਰਦਾ, ਪਰ ਸਾਨੂੰ ਆਇਆ ਵੀ ਆਪਾਂ ਏਕੇ ਐਮਪੋਰੀਅਮ ਵਾਲੇ ਇੱਕੇ ਦੌਰ ਚਲਾਉਣਾ ਹੈ, ਪੈਸੇ ਘੱਟ ਚੀਜ਼ ਵਧੀਆ।
ਹੂੰ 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 ਹੂੰ
ਤੇ ਕਰੋ ਚੈੱਕ ਪਹਿਲਾਂ ਕੁਆਲਿਟੀ, ਸਿੰਗਲ ਬੈੱਡ ਦੀ ਰਹੂਗੀ ਚੱਦਰ। ਇਹ ਹੈ ਜੀ 2 ਪੀਸ, ਯਾਨੀ ਕਿ ਇੱਕ ਜੋੜਾ ਮਿਲਣਾ ਹੈ ਜੀ 125 ਰੁਪਏ ਦਾ।
ਹੂੰ ਹੂੰ
ਤੇ ਮਿਲਣਾ ਕਿੱਥੇ ਹੈ ਜੀ? ਏਕੇ ਐਮਪੋਰੀਅਮ ਮੋਰਿੰਡੇ ਦੇ ਉੱਤੇ।
ਲੱਗਦਾ ਬਾਈ ਕਸਟਮਰਾਂ ਦੇ ਫਾਇਦਾ ਕਰਦੇ ਤਾਂ ਦੁਕਾਨ ਦੇ ਵਿੱਚ ਮੇਲਾ ਲੱਗਿਆ ਰਹਿੰਦਾ 24 ਘੰਟੇ।
ਮੈਂ ਕਿਹਾ ਪੂਰਾ ਪੂਰਾ ਮੇਲਾ ਸਿਰਫ ਆਪਣੇ ਭੈਣਾਂ ਭਰਾਵਾਂ ਦੀ ਸਪੋਰਟ ਗੱਲ ਲੱਗਦਾ ਜੀ, ਕੋਈ ਖਾਲਾ ਜੀ ਦਾ ਬਾੜਾ ਨਹੀਂ, ਹਰ ਇੱਕ ਦੁਕਾਨ ਤੇ ਮੇਲਾ ਨਹੀਂ ਲੱਗਦਾ, ਠੀਕ ਹੈ ਜੀ।
ਹੂੰ ਹੂੰ ਹੂੰ
ਕਮਾਈ ਹਰ ਕੋਈ ਕਰਦਾ, ਫਾਇਦਾ ਕੋਈ ਕੋਈ ਕਰਦਾ।
ਹੂੰ
ਤੇ ਆਪਾਂ ਆਪਣੀ ਭੈਣਾਂ ਲਈ ਲੈ ਕੇ ਆਏ ਜੀ। ਇੱਧਰ ਦੇਖੋ, ਡਬਲ ਬੈੱਡ ਦੀ ਬੈੱਡ ਸ਼ੀਟ, ਸਾਈਜ਼ ਰਹੂਗਾ ਕਿੰਗ ਸਾਈਜ਼ ਤੇ ਪਿੱਲੋ ਕਵਰ ਰਹਿਣਗੇ ਨਾਲ।
ਹੂੰ ਹੂੰ
ਤੇ ਕੋਈ 250 ਨਹੀਂ ਖਰਚਣਾ, ਕੋਈ ਖਰਚਣਾ ਨਹੀਂ 300 ਨਾ 500, 129 ਰੁਪਏ 'ਚ ਦੇ ਦੇਣੀ ਆਪਾਂ ਨੇ ਡਬਲ ਬੈੱਡ ਦੀ ਚਾਦਰ।
ਹੂੰ ਬਾਈ 129 ਰੁਪਏ ਦੇ ਵਿੱਚ।
ਹਾਂਜੀ, ਮੈਂ ਕਿਹਾ 129 ਚ ਦਵਾਂਗੇ ਡਬਲ ਬੈੱਡ ਦੀ ਚਾਦਰ, ਗਾਰੰਟੀ ਦੇ ਨਾਲ, ਸਾਈਜ਼ ਰਹੂਗਾ ਪੂਰਾ।
ਹੂੰ ਹੂੰ
ਤੇ ਮੈਂ ਕਿਹਾ ਢੇਰ ਨਹੀਂ ਹੈਗਾ ਇੱਕ ਇੱਕ ਚਾਦਰਾਂ, ਤੁਸੀਂ ਢੇਰ ਦੇ ਢੇਰ ਲੈ ਲਓ। ਆ ਲਓ ਦੇਖੋ, ਭਾਵੇਂ 100 ਚਾਦਰ ਲਓ ਤੇ ਭਾਵੇਂ ਲਓ 1000 ਤੇ ਭਾਵੇਂ 10,000, ਮਿਲੂਗੀ ਕੁਆਂਟੀਟੀ ਪੂਰੀ।
ਹੂੰ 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 ਤੇ ਰੇਟ ਫਿਕਸ ਬਾਈ 129 ਰੁਪਏ।
ਤੇ ਉਹ ਰੇਟ ਇੱਕੋ ਹੈ ਜੀ, 129 ਰੁਪਏ, ਪੂਰੇ ਮਾਰਕੀਟ ਦੀ ਗਾਰੰਟੀ।
ਹੂੰ
ਕੋਈ 300 ਨਹੀਂ, ਕੋਈ 250 ਨਹੀਂ, ਕੋਈ 500 ਨਹੀਂ, 129 ਰੁਪਏ ਦੀ ਰੇਂਜ 'ਚ।
ਹੂੰ ਹੂੰ
ਤੇ ਲਓ ਕਰੋ ਚੈੱਕ, ਉਹ ਕਹਿੰਦੇ ਨੇ ਵਿਆਹ ਸ਼ਾਦੀਆਂ ਦਾ ਸੀਜ਼ਨ ਹੈ ਤੇ ਲਓ ਦੇਣ ਲੈਣ ਲਈ ਸੂਟ ਕਰੋ ਚੈੱਕ, ਪੂਰੇ ਸੂਟ ਡਿਜ਼ਾਈਨਰ ਸੂਟ ਤੇ ਨਾਲ ਚੁੰਨੀਆਂ ਘੈਂਟ।
ਹੂੰ
ਤੇ ਕੋਈ 350 ਨਹੀਂ, ਕੋਈ 400 ਨਹੀਂ ਤੇ ਕੋਈ 500 ਨਹੀਂ, 245 ਰੁਪਏ ਚ ਦੇ ਦੇਣਾ ਘੈਂਟ ਜਿਹਾ ਸੂਟ।
Single suit.
Quantity ਮੈਂ ਕਿਹਾ ਪੂਰੀ, 245 ਰੁਪਏ। ਤੇ ਕਰੋ ਚੈੱਕ ਡਿਜ਼ਾਈਨ ਬਹੁਤ ਹੀ ਦੁਪੱਟਾ ਨਾਲ ਹੈ ਮਾਲਕੋ, ਕੋਈ 1.5 ਮੀਟਰ ਦਾ ਦੁਪੱਟਾ ਨਹੀਂ।
ਦੁਪੱਟਾ ਨਾਲ।
ਸੂਟ ਹੈ ਜੀ ਆਲ ਓਵਰ। ਲਓ ਕਰੋ ਚੈੱਕ ਦੁਪੱਟਾ। ਮੈਂ ਕਿਹਾ ਪੂਰਾ 2.25 ਮੀਟਰ ਦੁਪੱਟਾ ਰਹੂਗਾ, 245 ਰੁਪਏ। ਤੇ ਲਓ ਭੈਣਾਂ ਕਹਿੰਦੀਆਂ ਵੀ ਚਿਕਨਕਾਰੀ ਦੇ ਸੂਟ ਚਾਹੀਦੇ ਆ, ਮਾਰਕੀਟ ਮਿਲਦੇ ਆ 7-700, 8-800 ਦੇ। ਚੈੱਕ ਕਰੋ, ਬ੍ਰਾਂਡਡ ਸੂਟ ਹੈ ਤੇ ਨਾਲ ਮੈਂ ਕਿਹਾ ਰੰਗਾਂ ਦੀ ਲਾ ਦਾਂਗੇ ਆਪਾਂ ਨੇਰੀ। ਲਓ ਕਰੋ ਚੈੱਕ ਕੁਆਲਿਟੀ, ਚਿਕਨਕਾਰੀ ਦਾ ਸੂਟ ਹੈ, ਕੋਈ 700 ਨਹੀਂ, 800 ਨਹੀਂ। ਨਾਲ ਹੈ ਜੀ ਕੋਟੇ ਦਾ ਦੁਪੱਟਾ।
ਬਾਈ
ਆਪਾਂ ਦੇਣਾ 375 ਰੁਪਏ ਚ, 375 ਰੁਪਏ ਚ।
ਸਪੈਸ਼ਲ ਪੀਸ ਮੰਗਵਾਉਂਦੇ ਬਾਈ?
ਮੈਂ ਕਿਹਾ ਕੁਆਂਟੀਟੀ ਪੂਰੀ ਵੀਰੇ, ਆਪਾਂ ਆਪਣੀ ਭੈਣਾਂ ਲਈ ਰੈਡੀ ਕਰੀਦੇ ਸੂਟ ਤੇ ਪ੍ਰਾਈਸ ਕੱਢੀਦਾ ਹਿੱਟ ਤੇ ਤਾਂ ਕਿ ਭੈਣਾਂ ਦਾ ਭਰਾਵਾਂ ਦਾ ਹੋ ਸਕੇ ਫਾਇਦਾ। ਜਿਹੜੀ ਭੈਣਾਂ ਨੇ ਬਰੀ ਦੇ ਸੂਟ ਲੈਣੇ ਆ, ਹੈਂਡ ਵਰਕ ਦੇ ਭਾਰੀ ਸੂਟ ਲੈਣੇ ਆ, ਏਕੇ ਇੰਪੋਰੀਅਮ ਤੇ ਇੱਕ ਵਾਰੀ ਆ ਕੇ ਵਿਜ਼ਿਟ ਕਰ ਲਓ। ਮੈਂ ਕਿਹਾ ਦਿਲ ਖੁਸ਼ ਕਰ ਦਾਂਗੇ। ਜਿਹੜੀ ਬਰੀ ਬਣਨੀ ਹੈ ਲੱਖ ਰੁਪਏ ਦੀ, ਅੱਧੇ ਤੋਂ ਘੱਟ ਬਣਾਵਾਂਗੇ, ਜ਼ਬਾਨ ਰਹੀ ਭਾਈ ਦੀ।
ਅੱਧੇ ਤੋਂ ਵੀ ਘੱਟ?
ਮੈਂ ਕਿਹਾ ਜਲਦੀ ਅਗਲੀ ਵੀਡੀਓ ਦੇ ਵਿੱਚ ਲੈ ਕੇ ਆਵਾਂਗੇ ਹੈਂਡ ਵਰਕ ਦੇ ਹੈਵੀ ਸੂਟ ਤੇ 50% ਨਾਲੋਂ ਵੱਧ ਡਿਸਕਾਊਂਟ ਹੋਊਗਾ।
ਐਡਰੈਸ ਦੱਸ ਦਿਓ ਬਾਈ ਤਾਂ ਕਿ ਦੁਕਾਨ ਦੇ ਉੱਪਰ ਪਹੁੰਚ ਜਾਣ।
ਐਡਰੈਸ ਹੈ ਜੀ ਆਪਣਾ ਮੇਨ ਬਾਜ਼ਾਰ, ਲਾਈਟਾਂ ਵਾਲਾ ਚੌਂਕ, ਵਿਸ਼ਵਕਰਮਾ ਚੌਂਕ। ਜਦੋਂ ਵਿਸ਼ਵਕਰਮਾ ਚੌਂਕ ਤੋਂ ਆਪਾਂ ਅੰਦਰ ਐਂਟਰ ਕਰਦੇ ਹਾਂ ਜੀ ਤੇ ਡਿਵਾਈਡਰ ਚਾਲੂ ਹੋ ਜਾਂਦਾ ਹੈ। ਡਿਵਾਈਡਰ ਤੇ ਤੁਸੀਂ ਛੱਡਣੇ ਆ ਦੋ ਕੱਟ। ਪਹਿਲਾ ਕੱਟ ਆਊਗਾ ਮੋਰ ਸੁਪਰ ਮਾਰਕੀਟ ਦਾ, ਦੂਜਾ ਕੱਟ ਆਊਗਾ ਜੀ ਪ੍ਰੀਤ ਹੋਟਲ ਕੋਲ, ਠੀਕ ਹੈ ਜੀ, ਤਾਂ ਤੀਜੇ ਕੱਟ ਤੇ ਆ ਕੇ ਆਪਣੀ ਦੁਕਾਨ ਹੈ। ਯਾਦ ਰੱਖਿਓ, ਡਿਵਾਈਡਰ ਜਦੋਂ ਚਾਲੂ ਹੋ ਜਾਂਦਾ ਹੈ ਵਿਸ਼ਵਕਰਮਾ ਚੌਂਕ ਤੋਂ, ਤੁਸੀਂ ਦੋ ਕੱਟ ਛੱਡਣੇ ਆ, ਪਹਿਲਾ ਸੁਪਰ ਮਾਰਕੀਟ ਦਾ, ਮੋਰ ਸੁਪਰ ਮਾਰਕੀਟ ਦਾ, ਦੂਜਾ ਪ੍ਰੀਤ ਹੋਟਲ ਦਾ ਤੇ ਤੀਜੇ ਕੱਟ ਤੋਂ ਰੋਂਗ ਸਾਈਡ ਆਉਣਾ, ਠੀਕ ਹੈ ਜੀ। ਤੇ ਤੁਹਾਡੇ ਛੋਟੇ ਭਰਾ ਦੀ ਦੁਕਾਨ ਹੈ ਜੀ ਏਕੇ ਇੰਪੋਰੀਅਮ ਮੋਰਿੰਡਾ। ਜਲਦੀ ਜਲਦੀ ਵਿਜ਼ਿਟ ਕਰ ਲਓ ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਲੋੜਵੰਦਾਂ ਕੋਲ ਵੀਡੀਓ ਪਹੁੰਚਾ ਦਿਓ ਤੇ ਤੁਸੀਂ ਵੀ ਵਿਜ਼ਿਟ ਕਰ ਲਓ ਏਕੇ ਇੰਪੋਰੀਅਮ ਮੋਰਿੰਡਾ ਦੇ ਉੱਤੇ। ਧੰਨਵਾਦ ਜੀ।
ਧੰਨਵਾਦ ਜੀ।